ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਦੋ ਝੋਟੀਆਂ ਸੱਜਣੋ ਬਿਲਕੁਲ ਸੂਈਆਂ ਸਵਾਈਆਂ ਤੁਹਾਨੂੰ ਵਿਖਾਉਣ ਲੱਗੇ ਆ। ਬਿੱਲੀ ਮਣਕੀ ਅੱਖ ਦੇ ਵਿੱਚ ਸੱਜਣੋ ਦੋਵੇਂ ਬਹੁਤ ਸੋਹਣੀਆਂ ਝੋਟੀਆਂ ਐ, ਚੰਗੇ ਸੋਹਣੇ ਥਣ ਲੇਵੇ ਲੱਗੇ ਆ। ਕੀਮਤ ਵੀ ਬਿਲਕੁਲ ਨਾਰਮਲ ਹੀ ਕਰਨਗੇ ਤੇ ਬਣੇ ਰਹੋ ਐਂਡ ਤੱਕ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਹਾਰਾਜ ਦਾ ਜੀ।
ਹੋਰ ਸੁਣਾਓ ਤੁਸੀਂ ਸਭ ਠੀਕ ਠਾਕ?
ਸਭ ਆਨੰਦ ਹੈ ਜੀ ਮਹਾਰਾਜ ਦੀ
ਸਾਰੇ ਮੇਰੇ ਵੀਰ ਭਰਾਵਾਂ, ਮੇਰੇ ਸਰੋਤਿਆਂ ਨੂੰ, ਚੈਨਲ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਕਰੀਏ ਐਡਰੈਸ ਨੋਟ ਕਰਾਂ।
ਹਾਂਜੀ, ਐਡਰੈਸ ਆਪਣਾ ਵੀਰ ਜੀ ਪਿੰਡ ਬੈਂਕਾ, ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਜੀ?
ਤੇ ਮੋਬਾਈਲ ਨੰਬਰ 9815521909।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਕਰੀਏ ਇੱਥੋਂ ਹਨਾ।
ਸ਼ੁਰੂਆਤ ਜੀ ਆਪਣੇ ਕੋਲ ਦੋ ਨਗੀਨੇ ਆ, ਦੋਵੇਂ ਬਹੁਤ ਜ਼ਿਆਦੀਆਂ ਸੋਹਣੀਆਂ ਝੋਟੀਆਂ।
ਵਾਹ ਵਾਹ, ਸੋਹਣੀਆਂ ਝੋਟੀਆਂ ਪਹਿਲੋ।
ਆਹ ਝੋਟੀ
ਵਿਖਾਇਓ ਫੇਸ ਕੁਆਲਿਟੀ। ਲੋ ਜੀ ਸੱਜਣੋ, ਇਹ ਦੂਜਾ ਸੂਆ ਲੱਗਦੀ ਹੈ ਨਾ, ਉਹ ਵੀ ਦੂਜਾ ਹੀ ਹੋਊਗੀ।
ਹਾਂਜੀ ਹਾਂਜੀ, ਦੋਵੇਂ ਦੂਜਾ ਦੂਜਾ, ਦੋਵੇਂ ਦੂਜਾ।
ਵਾਹ ਵਾਹ ਵਾਹ, ਬਿੱਲੀ ਮਣਕੀ ਅੱਖ, ਕਿੰਗਰਿਆਂ ਵਾਲਾ ਸਿੰਗ।
ਵੇਖ ਝੋਟੀ, ਕਿੰਗਰੇ ਵਾਲਾ ਸਿੰਗ। ਇਸ ਟਾਈਮ ਵੀਰ ਜੀ ਇਹਦੇ ਥੱਲੇ 12-13 ਕਿਲੋ ਦੁੱਧ ਹੋਊਗਾ ਖੁੱਲਾ।
ਖੁੱਲਾ ਹੋਊਗਾ ਨਾ ਜਿਹੜੇ ਹਿਸਾਬ ਨਾਲ ਅਡਰ ਕੁਆਲਿਟੀ ਆ।
ਹਾਂ, ਤੇ ਚਵਾਈ ਇੱਕ ਨੰਬਰ ਦੀ ਹੋਊਗੀ।
ਅੱਛਾ,
ਹਾਂਜੀ, ਠੰਡੀ ਧੀਰੀ ਪੂਰੀ ਹੋਊਗੀ। ਆਪਣੇ ਘਰ ਭਾਵੇਂ ਅਗਲਾ ਤਿੰਨ ਡੰਗ ਚੋਵੇ, ਭਾਵੇਂ ਚਾਰ ਚੋਵੇ, ਕੋਈ ਧੋਖੇ ਧੜੇ ਵਾਲੀ ਨਾ ਇੱਥੇ ਕੰਮ ਹੋਊਗਾ ਤੇ ਨਾ ਕਰਾਂਗੇ।
ਠੀਕ ਠੀਕ ਆ, ਨਹੀਂ ਸਹੀ ਗੱਲ ਆ।
ਹਾਂ,
ਤੋਰੀਏ 12 ਕਿਲੋ ਮੰਨੀਏ,
12 ਕਿਲੋ ਮੰਨ ਕੇ ਲਾ।
12 ਕਿਲੋ। ਲੋ ਜੀ,
ਤੇ ਫਿਰ ਇੰਨੀਆਂ ਸਾਫ ਹੈ ਝੋਟੀ ਵੀ ਛੱਡ ਹੀ ਗੱਲ ਦੇ ਕਰਮ ਵਾਲੀ।
ਲਓ ਜੀ,
ਫਿਰ ਐ ਠੰਡੀ ਧੀਰੀ, ਕੋਈ ਛਟਾਕਲ ਨਹੀਂ,
ਬਿਲਕੁਲ ਗੁਣਾਂ ਦੀ ਗੁਥਲੀ ਹੈ ਤੇ ਹਨਾ ਜੀ।
ਗੁਣਾਂ ਦੀ ਗੁਥਲੀ ਆ।
ਸੀਲ ਠੰਡੀ ਸੱਜਣੋਂ ਪੂਰੀ ਆ, ਜਿਵੇਂ ਬਾਈ ਕਹਿੰਦੇ ਨੇ, ਤੇ ਚੋਣ ਚਵਾ ਬਿਲਕੁਲ ਓਕੇ ਰਿਪੋਰਟ ਹਨਾ। ਲੇਵਾ ਵੇਖੋ। ਲਓ ਜੀ। ਤੇ ਰੇਟ ਬਾਈ ਜੀ ਦਾ?
ਬਾਕੀ ਵੀਰ ਜੀ ਰੇਟ ਇਹਦਾ ਵੀ ਜਾਇਜ਼ ਹੀ ਆ। ਸੂਈ ਨੂੰ ਇਹਨੂੰ 10 ਤੋਂ 15 ਦਿਨ ਹੋ ਗਏ ਆ, ਮਗਰ ਇਹਦੇ ਕਟਾ।
ਹਾਂਜੀ, ਹੋ ਗਏ। ਕੱਟਾ ਤੇ ਕੱਟੀ ਮਗਰ ਕੱਟਾ ਆ ਗਿਆ ਹਨਾ।
ਹਾਂਜੀ, ਤੇ ਬਾਕੀ ਇਹਨਾਂ ਵੀ ਜਿਹੜਾ ਮਰਜ਼ੀ ਮੇਰਾ ਵੀਰ ਕੋਈ ਵੀ ਆ ਕੇ ਮੇਰੇ ਘਰ ਤਸੱਲੀ ਕਰੇ।
ਅੱਛਾ, ਕਿਆ ਬਾਤ।
ਵੇਖ ਵੇਖ ਭਾਗ ਲੱਗੇ ਕਰਮ ਵਾਲੀ ਨੂੰ ਹੈ।
ਨਹੀਂ ਮਹਾਰਾਜ ਰੱਬ ਜਿਹਦੇ ਘਰ ਜਾਵੇ ਉਹਨੂੰ ਰੱਬ ਸੁਹੰਡ ਨਹੀਂ ਕਰੇ ਹਨਾ।
ਵੇਖ ਫਿਰ ਸੀਲ ਸਲਾਗੀ ਇੰਨੀ, ਵੇਖ ਇੱਧਰ ਵੇਖ।
ਵਾਹ ਵਾਹ ਵਾਹ, ਨਹੀਂ ਸਿਰਾ ਹੀ ਆ ਚੀਜ਼। ਤੇ ਕਰ ਦਈਏ ਰੇਟ?
ਤੇ ਰੇਟ ਆਪਣੇ ਜਾਇਜ਼ ਹੀ ਆ।
ਹਾਂ
ਮੁੱਲ ਕੋਈ ਇਹਦਾ ਲੱਖ ਨਹੀਂ, ਕੋਈ ਇੱਕ ਪੰਜ ਨਹੀਂ ਆ। ਘਰ ਨੂੰ ਭਾਵੇਂ ਇੱਕ ਪੰਜ ਹੀ ਮੈਂ ਕਰੀ ਜਾਵਾਂ ਤਾਂ ਵੀ ਝੋਟੀ ਵਿਕਦੀ ਆ।
ਜੀ, ਵੇਖਦੀ
ਤੇ ਇਹਦਾ 95,000 ਚੋਂ ਨਾ ਛੋਟ ਛੱਪਾ ਹੀ ਹੋਣਾ।
ਤਿੰਨ ਕਰ ਦਈਏ?
ਨਹੀਂ।
ਕਰ ਦਈਏ?
ਨਹੀਂ ਨਹੀਂ, ਦੋ ਕਰਾਂਗੇ।
ਨਹੀਂ, ਤਿੰਨ ਨਹੀਂ ਕਰਦੇ।
ਨਹੀਂ।
92 ਦੀ ਹਾਂ ਨਾ।
ਮੇਰਾ ਵੀਰ ਕਈ ਫਿਰ ਵੀਰ ਆਖ ਦਿੰਦੇ 85 ਦੇ ਦੇ, ਇਹ 86 ਦੇ ਦੇ, ਇੰਨੇ ਦੇ ਦੇ, ਫਿਰ ਫਰਕ ਪੈਂਦਾ।
ਹਾਂ, ਨਹੀਂ ਚੱਲ ਦੇ ਦਿਓ 92 ਦੀ।
ਉਹਦੇ ਚੋਂ ਮੇਰਾ ਵੀਰ ਹੱਥ ਜੋੜ ਕੇ ਹੀ ਬੇਨਤੀ ਆ ਵੀ 12 ਕਿਲੋ ਦੁੱਧ ਚੋ ਕੇ ਆਪਾਂ ਦੋ ਤਿੰਨ ਡੰਗ ਦਵਾਂਗੇ ਤੇ 92 ਚ ਛੋਟ ਹੀ ਹੋਣੀ 100 ਰੁਪਏ।
12 ਕਿਲੋ ਦੁੱਧ ਆ। ਹਾਂ ਚਲੋ ਆ ਜਾਓ, ਕੋਈ ਨਹੀਂ, ਜਿੰਦੀ ਰਵੇ। ਆ ਵੀ ਦੂਜਾ ਸੂਆ ਆ ਗਈ ਹਨਾ, ਕੱਟੀ ਮਗਰ
ਹਾਂਜੀ, ਆਹ ਦੂਜਾ ਸੂਆ ਮੱਝ, ਇਹਦੇ ਮਗਰ ਕੱਟੀ ਲੋਹੀ, ਲੋਹੀ ਕੱਟੀ, ਇਹਨੂੰ ਵੀ 15 ਤੋਂ 20 ਦਿਨ ਹੋ ਗਏ ਸੂਈ ਨੂੰ।
ਲੋਹੀ ਕੱਟੀ ਆ ਗਈ ਹਨਾ, ਹੋ ਗਿਆ।
ਕੋਈ ਨਾ ਆਖੇ ਵੀ ਇਹਨੂੰ ਹਫਤਾ ਗਿਆ, ਇਹਨੂੰ ਉਹ ਅਜੇ ਆ 15 ਤੋਂ 20 ਦਿਨ ਹੋ ਗਏ, ਮੈਲਾ ਮੂਲਾ ਜੇ ਮਾਰਨਾ ਮੈਂ ਨੇ।
ਅੱਛਾ ਠੀਕ ਆ, ਚਲੋ ਤੋਰ ਦੋ।
ਹਾਂਜੀ, ਤੇ ਇਹਦੇ ਥੱਲੇ ਵੀ ਦੁੱਧ 11 ਕਿਲੋ ਹੋਊਗਾ।
11 ਕਿਲੋ ਹਨਾ, ਤੋਰ ਦੋ ਕੰਡੇ ਵਾਲਾ।
ਹਾਂ, ਕੰਡੇ ਵਾਲਾ ਜਿਹੜਾ ਉਵੇਂ ਝੱਗ ਵਾਲਾ ਭਾਵੇਂ 12 13 ਆਖੀ ਜਾ, ਕੰਡੇ ਵਾਲਾ 11 ਕਿਲੋ ਹੋਊਗਾ।
ਸਹੀ ਗੱਲ ਆ।
ਸਿੰਗ ਵਿਖਾ ਦੇ ਸੰਧੂ ਸਾਹਿਬ, ਇੱਕ ਸਿੰਗ ਕੁੰਡਾ, ਇੱਕ ਦਾ ਖੋਖ ਲੱਥਾ।
ਚਲੋ ਬਾਹਰ ਕੱਢ ਕੇ ਫਿਰ ਵਿਖਾ ਦਿੰਦੇ ਆ ਹਨਾ। ਲਓ ਸੱਜਣੋ, ਬਾਹਰ ਤੋਰ ਕੇ ਵਿਖਾਉਣੇ, ਨਾਲ ਨਾਲ ਤੁਹਾਨੂੰ ਸਿੰਗ ਵੀ ਵਿਖਾ ਦਿੰਦੇ ਹਨਾ। ਲਓ ਜੀ, ਵਾਕਈ ਇੱਕ ਸਿੰਗ ਦਾ ਖੋਖ ਲੱਗਦਾ ਹਨਾ।
ਹਾਂਜੀ, ਪਤਲੀ ਚਮੜੀ ਸ਼ਾ, ਵੇਖ ਚਮੜੀ ਵੇਖ ਦੀ, ਪਤਲੀ ਚਮੜੀ ਦੀ ਮੱਝ ਆ।
ਇਹ ਬਿੱਲੀ ਮਣਕੀ ਅੱਖ ਤੇ ਨੀਲੀ ਜਾਗ ਨਾ ਨਾਲ, ਬਿਲਕੁਲ। ਹਾਂ, ਝੋਟੀ ਸੋਹਣੀ ਹੈ ਵੀ, ਰਾਜੀ ਬਾਜੀ ਹਨਾ। 11 ਕਿਲੋ ਦੁੱਧ ਦੇ ਕੋਲ ਪਈ ਦੀ। ਨਹੀਂ, ਇਹ ਬਾਈ ਜੀ ਦਾ ਰੇਟ?
ਰੇਟ ਆਪਣੇ ਜਾਇਜ਼ ਹੀ ਆ, ਬਿਲਕੁਲ ਰੇਟ ਜਾਇਜ਼ ਬਿਲਕੁਲ।
ਹਾਂਜੀ ਜੀ,
ਆਪਾਂ ਨੂੰ ਭਾਣਾ ਮਾਲ ਲਿਆਂਦਾ, ਭਾਣੇ ਦੇ ਦੇਣਾ।
ਠੀਕ ਹੈ,
ਬੇਸ਼ੱਕ ਕੋਈ ਵੀਰ ਮੇਰਾ ਵਪਾਰੀ ਵੀਰ ਵੀ ਖੜੂਗਾ, ਜਾ ਕੇ 2 ਰੁਪਏ ਕਮਾਈ ਕਰੂਗਾ।
ਸਹੀ ਗੱਲ ਹੈ
ਤੇ ਘਰ ਵਾਲੇ ਨੂੰ ਹਰ ਇੱਕ ਨੂੰ ਚੀਜ਼ ਨੂੰ ਗਰੰਟੀ ਦੇਵਾਂਗੇ, ਭੂਰ ਛੱਟੇ ਦੀ, ਡੋਕਲ ਦੀ, ਹਰ ਦੀ ਗਰੰਟੀ ਹੋਊ ਮੇਰੀ।
ਜੀ ਜੀ।
ਭਾ ਇਹਦਾ ਵੀ ਮੁੱਲ ਭਾਵੇਂ ਲੱਖ ਕਰਾ ਲਾ, ਭਾਵੇਂ ਇੱਕ ਪੰਜ ਕਰਾ ਲਾ, ਤੇ ਇਹ ਵੀ ਹਾਂ ਨਾ ਹੀ 95 ਦੀ ਦੇਣੀ ਆ,
ਹਾਂ, ਇਹ ਵੀ ਫਿਰ ਉੱਥੇ ਦੇ ਦਈਏ 92 92 ਦੀ, ਜਿਹੜਾ ਮਰਜ਼ੀ ਕੋਈ ਲੈ ਜੇ ਹਨਾ।
ਉੱਥੇ ਦੇ ਦਾਂਗੇ, 92 ਦੀ ਦੇ ਦਾਂਗੇ। ਜਿਹੜਾ ਮਰਜ਼ੀ ਭਾਵੇਂ ਇਹ ਲੈ ਲੇ, ਭਾਵੇਂ ਇਹ ਕੋਈ ਝੋਟੀ ਲੈ ਲੇ।
ਹਾਂ, ਆਪਣੇ ਇੱਕੋ ਜਿਹੀਆਂ ਹੀ ਆਪਣੇ ਹਿਸਾਬ ਨਾਲ ਬਿਲਕੁਲ।
ਤੇ ਇੱਕੋ ਜਿਹੀਆਂ ਹਾਈਟ ਕੱਦ ਪੂਰੇ ਆ, ਇਹ ਵੀ ਨਾ ਕੋਈ ਆਖੇ ਵੀ ਛੋਟੀਆਂ, ਪੂਰੇ ਹਾਈਟ ਕੱਦ ਵਾਲੀਆਂ ਵੱਡੀਆਂ।
ਨਹੀਂ ਨਹੀਂ, ਵੱਡੀਆਂ ਹੈ ਪੂਰੀਆਂ।
ਤੇ ਆ ਇਹਨੂੰ ਝੋਟੀ ਨੂੰ ਸਗੋਂ ਆਹ ਝੋਟੀ ਰਾਜੀ ਆ।
ਰਾਜੀ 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 ਆ, ਖਬਰ ਰੱਬ ਦੋਵਾਂ ਦੀ।
ਹਾਂਜੀ, ਤੇ ਬਾਕੀ ਜੇ ਆਖੋ ਤੇ ਧਾਰਾਂ ਵੀ ਆਪਾਂ ਮਰਾ ਦਿੰਨੇ ਆ।
ਨਹੀਂ ਕੋਈ ਗੱਲ ਨਹੀਂ। ਲਓ ਸੱਜਣੋ, ਖਰੀਦਦਾਰੀ ਕਰਿਓ, ਦੋ ਝੋਟੀਆਂ ਦੋਵੇਂ ਚੰਗੀਆਂ, ਠੀਕ ਆ। 92 92 ਹਜ਼ਾਰ ਦੀ ਜਿਹੜੀ ਮਰਜ਼ੀ ਲੈ ਜਾਓ। ਇੱਕ ਮਗਰ ਕੱਟੀ ਆ, ਇਧਰਲੀ ਮਗਰ ਤੇ ਦੂਜੀ ਮਗਰ ਕੱਟਾ।
ਇਹਦੇ ਮਗਰ ਕਟਾ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।